ਦੇਖੋ ਮੈਨੂੰ ਨਹੀਂ ਪਤਾ ਸਿੱਧੂ ਸਾਹਿਬ ਨੇ ਕੀ ਕਹੇ ਲੇਕਿਨ ਕਿਸੇ ਪ੍ਰਕਾਰ ਦੀ ਕਾਂਗਰਸ ਪਾਰਟੀ ਚ ਗੁੱਟਬਾਜੀ ਨਹੀਂ ਹੈ ਹਾਂ ਛੋਟਾ ਛੋਟੇ ਪਰਿਵਾਰ ਦੇ ਵਿੱਚ ਵੀ ਘਰੇ ਮਾੜੇ ਮੋਟੀ ਗੱਲਬਾਤ ਹੋ ਜਾਂਦੀ ਹੈ ਸਾਰਾ ਪਰਿਵਾਰ ਵੀ ਕਿਤੇ ਨਾ ਕਿਤੇ ਆਪਣੇ ਵਿਚਾਰ ਅਲੱਗ ਰੱਖਦਾ ਹੈ ਬੇਟਾ ਆਪਣਾ ਰੱਖਦਾ ਹੈ ਪੁੱਤਰ ਆਪਣੀ ਰੱਖਦਾ ਸੋ ਮੇਰੇ ਕਹਿਣ ਦਾ ਮਤਲਬ ਕਿਸੇ ਪ੍ਰਕਾਰ ਦੀ ਕੋਈ ਗੁੱਟਬਾਜੀ ਨਹੀਂ ਹੈ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਸਭ ਨੂੰ ਨਾਲ ਲੈ ਕੇ ਚੱਲਣਾ ਹੈ ਮੇਰੇ ਸਾਰੇ ਸੀਨੀਅਰਸ ਲੀਡਰ ਨੇ ਸਭ ਦਾ ਸਾਨੂੰ ਸਾਥ ਦੀ ਲੋੜ ਹੈ ਔਰ ਇਹਨਾਂ ਦੇ ਸਾਥ ਦੇ ਬਿਨਾ ਮੈਂ ਪਹਿਲਾਂ ਵੀ ਕਹਿੰਦਾ ਟੀਮ ਵਰਕ ਤੋਂ ਬਿਨਾ ਇਹ ਇਥੇ ਕਾਂਗਰਸ ਪਾਰਟੀ ਅਸੀਂ ਮਜ਼ਬੂਤ ਨਹੀਂ ਕਰ ਸਕਦੇ ਇਹ ਸਭ ਦੇ ਟੀਮ ਵਰਕ ਦੇ ਨਾਲ ਪਿਛਲੇ ਅਸੀਂ 1.5 ਸਾਲ ਦੇ ਅੰਦਰ ਕਾਂਗਰਸ ਪਾਰਟੀ ਨੂੰ ਮਜ਼ਬੂਤ ਕੀਤਾ ਹੈ ਔਰ ਅੱਜ ਦੇ ਇਸੇ ਕਰਕੇ ਸਰਵੇ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਦੇ ਅੰਦਰ 7 ਸੀਟਾਂ 13 ਚੋਂ ਅਗਰ ਇਕੱਲਿਆਂ ਕਾਂਗਰਸ ਪਾਰਟੀ ਲੜਦੀ ਹੈ ਦਾ ਦੋ ਪਾਰਲੀਮੈਂਟ ਦੀਆਂ ਸੀਟਾਂ ਜਿੱਤੇ ਸ਼ੁਰੂਆਤ ਸ਼ੁਰੂਆਤ ਨਜੋਦ ਸਿੰਘ ਖੁਦ ਕਹਿੰਦੇ ਨੇ ਕਿ 75% ਜਾਂ 75% 25 ਰਹੇਗਾ ਪਰ ਹੁਣ ਕਹਿੰਦੇ ਨੇ ਕਿ ਐਸੀ ਵੀ ਰਹੇਗਾ ਕਿ ਇਸ ਤੋਂ ਇਹ ਗੱਲ ਕੀਤੀ ਜਾਂਦੀ ਹੈ ਕਾਂਗਰਸ ਜਿਵੇਂ ਯਾਰ ਨਜੋਦ ਸਿੰਘ ਸਿੱਧੂ ਕੀ ਕਹਿ ਰਹੇ ਨੇ ਉਹ ਸਿੱਧੂ ਸਾਹਿਬ ਨੂੰ ਪੁੱਛੋ ਹੁਣ 80 20 ਦਾ ਜਾਂ 75 25 ਦਾ ਅੰਤਰ ਸਿੱਧੂ ਸਾਹਿਬ ਵਿੱਚ ਦੇ ਸਕਦੇ ਨੇ ਜਿਹੜਾ ਕੁਐਸਚਨ ਹੁੰਦਾ ਉਹ ਇਹ ਤੋਂ ਸਵਾਲ ਲਿਆ ਜਾਂਦਾ ਕੋਈ ਗੱਲ ਨਹੀਂ ਕੋਈ ਸੇ ਅਸੀਂ ਦੇਖੋ ਕੋਈ ਵਿਅਕਤੀ ਕਿਤੇ ਵੀ ਜਾ ਕੇ ਰੈਲੀ ਕਰੇ ਰਾਜਾ ਵੜੈ ਨੂੰ ਕਿਸੇ ਪ੍ਰਕਾਰ ਦਾ ਕੋਈ ਇਤਰਾਜ਼ ਨਹੀਂ ਕੋਈ ਵੀ ਕਾਂਗਰਸੀ ਵਿਅਕਤੀ ਚਾਹੇ ਉਹ ਜ਼ਿਲ੍ਹੇ ਦਾ ਪ੍ਰਧਾਨ ਹੋਵੇ ਕੱਲ ਨੂੰ ਉਹ ਕਿਸੇ ਦੇ ਮੇਰੇ ਹਲਕੇ ਜਾ ਕੇ ਵੀ ਰੈਲੀ ਕਰੇ ਕੋਈ ਇਤਰਾਜ਼ ਨਹੀਂ ਲੇਕਿਨ ਹਰ ਵਿਅਕਤੀ ਨੂੰ ਚਾਹੇ ਉਹ ਛੋਟਾ ਬਲਾਕ ਦਾ ਪ੍ਰਧਾਨ ਹੈ ਚਾਹੇ ਉਹ ਪੰਜਾਬ ਕਾਂਗਰਸ ਦਾ ਪ੍ਰਧਾਨ ਹੈ ਚਾਹੇ ਉਹ ਸਾਬਕਾ ਕਾਂਗਰਸ ਦਾ ਪ੍ਰਧਾਨ ਹੈ ਹਰ ਵਿਅਕਤੀ ਨੂੰ ਜਾਬਤੇ ਚ ਰਹਿਣਾ ਪਏਗਾ ਜੋ ਵਿਅਕਤੀ ਜਾਬਤੇ ਚ ਨਹੀਂ ਰਹੇਗਾ ਉਹਨੂੰ ਮਿਊਜ਼ਿਕ ਫੇਸ ਕਰਨਾ